ਠੀਕ ਹੈ ਸਾਬ ਦਾ ਵੀ ਤਾਂ ਠੀਕ ਹੈ ਨਾ ਬਣ ਗਿਆ

ਸਰੂਰ ਦੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜੀ ਤੁਸੀਂ ਅੱਜ ਬੜੇ ਸ਼ਾਰਟ ਨੋਟਸ ਤੇ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਐਸਪੀ ਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਰਬਾ ਡਾਕਟਰ ਰੁਪਿੰਦਰ ਕੁਮਾਰ ਬਾਜਬਾ ਜੀ ਅੱਜ ਬੇਰਹਿਲ ਮਾਜ਼ੂਦ ਨੇ ਕਿਉਂਕਿ ਪਿਛਲੇ ਦਿਨੀ ਡੜਵਾ ਇਲਾਕੇ ਦੀ ਜਿਹੜੀ ਨਹਿਰ ਅਸੂਲਰ ਘਰਾੜ ਤੋਂ ਲੈ ਕੇ ਜਿਹੜੀ ਲੈਰੇ ਤੱਕ ਜਾਂਦੀ ਆ ਪਿੱਛੋਂ ਜਿਹੜੀ ਆ ਉਹ ਆਉਦੀ ਆ ਗਈ ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ ਉਹ ਸੜਕ ਦੇ ਉੱਤੇ ਫੂਲਰ ਘਰਾੜ ਤੋਂ ਲੈ ਕੇ ਸ਼ਹਿਰ ਦੇ ਬਿਸਕਾਰ ਇੱਕ ਰਾਤ ਨੂੰ ਜਿਹੜੀ ਸਿਫਟ ਕਾਰ ਸੀ ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਸਵਾਰ ਸੀ ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ ਨਾਲ ਹੀ ਜਿਹੜੀਆਂ ਦੋ ਡੈੱਡ ਬਾਡੀਆਂ ਉਹਦੇ ਅੰਦਰ ਸੀ ਯਾਨੀ ਕਹਿਣ ਦਾ ਪਾਵਾਂ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਡੈੱਡ ਬਾਡੀਜ਼ ਸੀਗੀਆਂ ਉਹ ਸੜ ਚੁੱਕੀਆਂ ਸੀ ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਬੁਰੀ ਤਰ੍ਹਾਂ ਸੜ ਚੁੱਕੀ ਸੀ ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ ਪੁਲਿਸ ਕੋਲ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ ਹਰਕਤ ਚਾਈ ਤਾਂ ਤੁਰੰਤ ਮੁਕਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ 17 ਇੱਕ ਨੂੰ ਜਿਹੜਾ ਮੁਕਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ ਪਰ ਲੇਕਿਨ ਜਦੋਂ ਅਸੀਂ ਸਾਰੇ ਆਫੀਸਰ ਸਾਹਿਬਾਨ ਨੇ ਮੇਰੇ ਕੋਲ ਇਨਫਾਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ ਤਾਂ ਉਸੇ ਸਮੇਂ ਮੇਰੇ ਵੱਲੋਂ ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੁਗਾਈ ਨਾਲ ਕੀਤੀ ਜਾਵੇ ਸੋ ਮਾਮਲੇ ਦੀ ਜੋ ਡੰਗਾਈ ਦਾ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ ਉਹ ਇੱਕ ਮਰਡਰ ਸੀਗਾ ਕੋਈ ਕਤਲ ਸੀਗਾ ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਗੀ ਭੈਣ ਆਪਣੀ ਮਾਂ ਇਹਨਾਂ ਨੂੰ ਜਨਮ ਦਿੱਤਾ ਉਹਦਾ ਮਰਡਰ ਕੀਤਾ ਗਿਆ ਸੋ ਇਹ ਸਾਨੂੰ ਜਦੋਂ 26 ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫ਼ਤੀਸ਼ ਜਿਹੜੀ ਚਾਲੂ ਕੀਤੀ ਗਈ ਆ ਸੋ ਮੈਂ ਪੰਜਾਬ ਪੁਲਿਸ ਦਾ ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਦੇ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ ਕਿਉਂਕਿ ਇਕੱਲੇ ਵਿਅਕਤੀ ਦੁਆਰਾ ਮੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਕੱਲੇ ਤੇ ਵਿਅਕਤੀ ਦੁਆਰਾ ਕੀਤਾ ਗਿਆ ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਹੈ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ ਆਪਣੀ ਮਾਂ ਨੂੰ ਮਾਰ ਦੇਣਾ ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾਗਾ ਉਹਨੂੰ ਅਸੀਂ ਮਸਾਲੀ ਸਜ਼ਾ ਦਿਵਾਉਣ ਦੇ ਲਈ ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਦੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ ਉਹ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ ਇਹ ਦੋਨੇ 2016 ਚ ਭਰਤੀ ਹੋਏ ਸੀ ਦੋਨੇ ਭੈਣ ਭਰਾ ਪੰਜਾਬ ਪੁਲਿਸ ਚ ਭਰਤੀ ਹੋਏ ਸੀਗੇ ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਰਵਾ ਦੇ ਅੰਦਰ ਸੀਆਈ ਸਟਾਫ ਜਿਹੜਾ ਸਾਡਾ ਸੀਆਈਟੀ ਡਿਪਾਰਟਮੈਂਟ ਆ ਉਹਦੇ ਵਿੱਚ ਤਾਂ ਨਾਬ ਸੀ ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ ਸੋ ਉਹਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਮਰਡਰ ਕੀਤਾ ਇਹ ਸਮਾਜ ਲਈ ਬਹੁਤ ਹੀ ਮੈਂ ਸਮ ਦਾ ਚਿੰਤਾਜਨਕ ਵਿਸ਼ਾਗਾ ਸੋ ਇਹਦੇ ਲਈ ਸਾਰੇ ਸਮਾਜ ਨੂੰ ਵਿੱਚ ਸੋਚਣ ਦੀ ਲੋੜ ਆ ਸੋ ਪਿੰਡ ਮੌੜਾ ਨਹੀਂ ਰਹਿਣ ਵਾਲੀ ਸੀ ਮੌੜਾ ਦਾ ਪਰਿਵਾਰ ਆ ਮੇਰੇ ਹਲਕੇ ਦਾਗਾ ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਣਾਗਾ ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਪ੍ਰੈਸ ਬਾਰਤਾ ਕਰਨੀ ਸੀ ਉਹਨਾਂ ਨੂੰ ਜੁੜੇ ਜਾਣਾ ਪਿਆ ਇਸੇ ਗੱਲ ਕਰਕੇ ਮੈਂ ਆਇਆਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਮਰਡਰ ਨੇ ਜਿਹੜੇ ਉਹ ਖਤਰਨਾਕ ਮਰਡਰ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਕਈ ਵਾਰ ਸਾਲ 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 ਦੋ ਦੋ ਸਾਲ ਚਾਰ ਚਾਰ ਸਾਲ ਇਨਵੈਸਟੀਗੇਸ਼ਨ ਚੱਲੀ ਜਾਂਦੀ ਹੈ ਪਰ ਪਤਾ ਨਹੀਂ ਲੱਗਦਾ ਇਹ ਜਿਹੜਾ ਮਰਡਰ ਸੀਗਾ ਇਹ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਜਿਹੜਾ ਪੰਜਾਬ ਪੁਲਿਸ ਨੇ ਟਰੇਸ ਕੀਤਾਗਾ ਸੋ ਮੈਂ ਧੰਨਵਾਦ ਕਰਦਾ ਸਰ ਜਿਹੜਾ ਇਹ ਪੂਰੀ ਕਿਸ ਤਰ੍ਹਾਂ ਅਨਜਾਮ ਦਿੱਤਾ ਗਿਆ ਕਿ ਪਹਿਲਾਂ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜੇ ਜਿੰਨੇ ਵੀ ਤੁਹਾਡੇ ਇਨਵੈਸਟੀਗੇਸ਼ਨ ਨਾਲ ਸੰਬੰਧ ਸਵਾਲ ਲੈ ਕੇ ਜਿੱਦਨ ਇਨਵੈਸਟੀਗੇਸ਼ਨ ਪੂਰੀ ਹੋਗੀ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ ਕਿਉਂਕਿ ਹਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਨਹੀਂ ਸ਼ਸਟੇਜ ਦੇ ਉੱਤੇ ਆ। ਅਜੇ ਇਨਵੈਸਟੀਗੇਸ਼ਨ ਜਿਹੜੀ ਆ ਮਡਲੇ ਸਟੇਜ ਦੇ ਉੱਤੇ ਆ। ਇਨਵੈਸਟੀਗੇਸ਼ਨ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ। ਹਜੇ ਕਿਹੜੇ ਕਿਹੜੇ ਪਾਰਟ ਤੇ ਹੋਣੀ ਆ ਪਰ ਲੇਕਿਨ ਜਿਹੜਾ ਫਰਸਟ ਨਿਕਲ ਕੇ ਆਇਆਗਾ ਕਿ ਉਹਨੇ ਮਰਡਰ ਕੀਤਾਗਾ ਹਜੇ ਇਹਦੇ ਕਿਉਂਕਿ ਫਰਾਨਸਿਕ ਜਾਂਚ ਵੀ ਹੋ ਰਹੀ ਆ। ਫਰਾਨਸਿਕ ਦੀਆਂ ਟੀਮਾਂ ਵੀ ਆ ਰਹੀਆਂ ਨੇ। ਉਹ ਜਿਹੜੀ ਗੱਡੀ ਆ ਕਿੱਥੋਂ ਆਗਲੀ ਕੀ ਪੈਟਰੋਲ ਸੀ ਡੀਜ਼ਲ ਸੀ ਜਿੱਥੇ ਅੱਗ ਲੱਗੀ ਉਹ ਸਾਰਾ ਕੁਝ ਇੱਕ ਫੋਰੈਂਸਿਕ ਜਾਂਚ ਦਾ ਵਿਸ਼ਾ ਹੈ ਕੋ ਸਾਰੀ ਇਨਵੈਸਟੀਗੇਸ਼ਨ ਟੈਕਨੀਕਲ ਟੀਮਾਂ ਵੀ ਕਰ ਰਹੀਆਂ ਨੇ ਔਰ ਪੰਜਾਬ ਪੁਲਿਸ ਵੀ ਕਰ ਰਹੀ ਹੈ ਉਸੇ ਸਬੰਧ ਕਰਕੇ ਐਟ ði ਸਟੇਜ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਇੱਕ ਸ਼ੱਕੇਪਰਾ ਨੇ ਆਪਣੀ ਜਿੱਥੇ ਮਾਂ ਦਾ ਮਰਡਰ ਕੀਤਾ ਉੱਥੇ ਪੈਣ ਦਾ ਮਰਡਰ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਐਕਸੀਡੈਂਟ ਹੋਇਆਗਾ ਕਿ ਜਾਂਦੀ ਜਾਂਦੀ ਕਾਰ ਜਿਹੜੀ ਆ ਉਹ ਇੱਕ ਦਰਖਤ ਦੇ ਵਿੱਚ ਵੱਜੀ ਔਰ ਉਸ ਸਵਾਰ ਨੂੰ ਅੱਗ ਲੱਗੀ ਸੋ ਇਹ ਸਮਾਜ ਦੇ ਸਾਡੇ ਇਲਾਕੇ ਦੇ ਲੋਕ ਕਹਿ ਰਹੇ ਸੀਗੇ ਕਿ ਜੀ ਇਹ ਸੜਕ ਨੂੰ ਦੇ ਉੱਤੇ ਕੋਈ ਬੈਰੀਕੇਡ ਲਾਓ ਰਾਤ ਨੂੰ ਐਕਸੀਡੈਂਟ ਹੋ ਜਾਂਦੇ ਨੇ ਪਰ ਲੇਕਿਨ ਅਲਟੀਮੇਟਲੀ ਮੈਨੂੰ ਪਤਾ ਲੱਗਿਆ ਕਿ ਨਹੀਂ ਐਕਸੀਡੈਂਟ ਨਹੀਂ ਸੀ ਉਸੇ ਸਮੇਂ ਜਦੋਂ ਇਹ ਘਟਨਾ ਆਈ ਜਦੋਂ ਮੈਨੂੰ ਸਾਡੇ ਸਾਥੀਆਂ ਨੇ ਦੱਸਿਆ ਕਿ ਇਸ ਤਰ੍ਹਾਂ ਘਟਨਾ ਹੋਈ ਆ ਤਾਂ ਮੈਂ ਉਸੇ ਸਮੇਂ ਮੈਨੂੰ ਵੀ ਮੇਰੇ ਮਾਇੰਡ ਚ ਸ਼ੱਕ ਜਾਹਰ ਹੋਇਆ ਤੇ ਨਾਲ ਦੀ ਨਾਲ ਪੁਲਿਸ ਦੇ ਬੰਦੇ ਵੀ ਸ਼ੱਕ ਹੋ ਜਾਏ ਹੋਏ ਸਭ ਦੇ ਸਾਰਿਆਂ ਨੂੰ ਲੱਗਿਆ ਕਿ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ ਕਿਉਂਕਿ ਰਾਤ ਨੂੰ ਇੱਕ ਮਾਂ ਤੇ ਧੀ ਜੇ ਆਪਾਂ ਗੱਲ ਕਰੀਏ 1 ਵਜੇ ਦਾ 2 ਵਜੇ ਉੱਠ ਕੇ ਕੱਲੀਆਂ ਸੁੰਸਾਨ ਰਾਸਤੇ ਤੇ ਨਹੀਂ ਜਾ ਸਕਦੀਆਂ ਸੋ ਇਹਦੇ ਨਾਲ ਕੋਈ ਨਾ ਕੋਈ ਵਿਅਕਤੀ ਜ਼ਰੂਰ ਹੋਣਾਗਾ ਸੋ ਉਹਦੀ ਜਾਂਚ ਹੋਣੀ ਚਾਹੀਦੀ ਤਾਂ ਉਹ ਅਲਟੀਮੇਟਲੀ ਉਸ ਜਾਂਚ ਦੇ ਵਿੱਚੋਂ ਨਿਕਲਿਆ ਕਿ ਉਹਨਾਂ ਦਾ ਸੱਕਾ ਭਰਾ ਹੀ ਜਿਹੜਾ ਉਹ ਕਾਤਲ ਹੋ ਨਿਭੜਿਆ ਸਰ ਮੈਂ ਸਾਹਿਬ ਦੀ ਦੱਸਾ ਉਹ ਸੀ ਬੇਟੀ ਸੀ ਜੀ 3 ਸਾਲ ਦੀ ਉਹਦਾ ਕੁਝ ਪਤਾ ਲੱਗੇ ਕਿ ਉਹ ਉਹਦੀ ਬੇਟੀ ਵੀ ਦੱਸੀ ਜਾ ਰਹੀ ਕਿ ਸਰਜੀਤ ਕੌਰ ਦੀ ਬੇਟੀ ਹੈ 3 ਸਾਲ ਦੀ ਉਹ ਬੇਟੀ ਆ ਉਹ ਆਪਣੇ ਪਿਤਾ ਦੇ ਨਾਲ ਰਹਿ ਰਹੀ ਹੈ ਠੀਕ ਹੈ ਇੱਕ ਮਿੰਟ ਚੱਲਦਾ ਸਰ ਅਕਿਊਜ਼ ਆਲਰੇਡੀ ਦੇ ਇੱਕ ਮਿੰਟ ਇਸ ਕਿਸੇ ਨਾਲ ਗੁਰਪ੍ਰੀਤ ਸਿੰਘ ਇਹ ਵੀ ਪਤਾ ਲੱਗਿਆ ਜੀ ਉਹ ਸਰਕਟ ਪੁਲਿਸ ਸਟੇਸ਼ਨ ਸਦਰ ਸੰਗਰੂਰ ਤੋਂ ਇਹ ਵੀ ਪਤਾ ਲੱਗਿਆ ਚੀਵਾ ਸਾਹਿਬ ਵੀ ਉਹਦੇ ਆਪਣੇ ਪਤੀ ਨਾਲ ਆਪਣਾ ਡਿਸਪਿਊਟ ਚੱਲਦਾ ਸੀਗਾ ਆਹ ਡਿਸਪਿਊਟ ਚੱਲਦਾ ਸੀ ਉਹ ਬੱਕਰੀ ਗੱਲ ਆ ਪਰ ਲੇਕਿਨ ਇਹ ਜਿਹੜਾ ਮਰਡਰ ਆਗਾ ਉਹਦੇ ਪ੍ਰਾਬਲਮ ਸੀ ਇਹ ਵੀ ਉਹਨੂੰ ਸ਼ਹਿਰ ਦੀ ਗਲੀ ਵਿੱਚ ਮਾਰ ਕੇ ਉੱਥੇ ਦੇਖੋ ਮੈਂ ਫੇਰ ਕਹਿ ਰਿਹਾਗਾ ਮੈਂ ਫੇਰ ਕਹਿ ਰਿਹਾ ਤੁਹਾਡਾ ਵੀ ਮੈਂ ਤੁਹਾਨੂੰ ਵੀ ਕਹਿਣਾ ਚਾਹਨਾਗਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ ਹਜੇ ਨਾ ਇਨੀਸ਼ੀਅਲ ਸਟੇਜ ਤੇ ਆ ਇਸ ਤਰ੍ਹਾਂ ਦੇ ਫੈਕਟ ਜਿਹੜੇ ਲੱਗੇ ਉਹ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ ਜੇ ਅਸੀਂ ਡਿਸਕਲੋਜ਼ ਕਰਾਂਗੇ ਉਹ ਜਾਂਚ ਤੋਂ ਪ੍ਰਭਾਵਿਤ ਕਰਨਗੇ ਸੋ ਆਪਾਂ ਇਹ ਕਿਉਂਕਿ ਬਹੁਤ ਹੀ ਇੱਕ ਇੱਕ ਕਲੰਕਿਤ ਕੰਮ ਹੋਇਆਗਾ ਸਮਾਜ ਨੂੰ ਦੱਸਣਾ ਜ਼ਰੂਰੀ ਸੀਗਾ ਤੁਸੀਂ ਵੀ ਸਾਡਾ ਸਾਥ ਦਿਓ ਇਹ ਸਵਾਲ ਜਿਹੜਾ ਜਿਸਨ ਆਪਣਾ ਜਾਂਚ ਕੰਪਲੀਟ ਹੋ ਗਈ ਬਿਲਕੁਲ ਤੁਹਾਡੇ ਸਾਹਮਣੇ ਦੱਸਾਂਗੇ ਜੀ ਪ੍ਰੋਪਰਟੀ ਜਿਹੜੀ ਨਾਮ ਕਰਵਾਈ ਗਈ ਕਿੰਨੀ ਕਿ ਪ੍ਰੋਪਰਟੀ ਦਾ ਮਸਲਾ ਸੀ ਸਾਰਾ ਹਜੇ ਮੈਂ ਫੇਰ ਕਹਿ ਰਿਹਾ ਕਿ ਹਜੇ ਇਹ ਸਾਰੀ ਸਾਰੀਆਂ ਜਿਹੜੇ ਤੁਹਾਡੇ ਕੁਐਸਚਨ ਨੇਗੇ ਇਸ ਇਹਨਾਂ ਦਾ ਜਵਾਬ ਜਿਹੜਾ ਜਿਸ ਦਿਨ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗਾ ਜੀਵਾ ਸਾਹਿਬ ਸੇਦ ਵੀ ਮੰਨ ਲਓ ਕਿ ਜਿਹੜੀ ਸਕੀਮ ਤੁਸੀਂ ਚਾਲੂ ਕੀਤੀ ਹੈ ਇਹਦੇ ਵਿੱਚ ਪੈਂਤ ਤੁਸੀਂ ਆਪ ਕਹਿ ਰਹੇ ਹੋ ਵੀ 65 ਲੱਖ ਵੱਲੇ ਅਸੀਂ ਜਿਹੜਾ ਹੈਗਾ ਬੈਨੀਫਿਟ ਦੇਣਾ ਹੈ ਉਹਦੇ ਵਾਸਤੇ ਬਜਟ ਕਿੰਨਾ ਰੱਖਿਆ ਹੋਇਆ ਅੱਜ ਜਿਹੜੀ ਸਟਾਰਟ ਹੋ ਗਈ ਸੀ ਜਦੋਂ 17 ਤਰੀਕ ਦੀ ਸਵੇਰੇ ਪਤਾ ਲੱਗਿਆ ਕਿ ਗਲੀ ਹੋਈ ਗਲੀ ਛੜੀ ਲਾਸ਼ਾਂ ਪਈਆਂ ਨੇ ਔਰ ਗੱਡੀ ਖੜੀ ਆ ਔਰ ਉਸੇ ਸਮੇਂ ਪੁਲਿਸ ਨੇ ਐਕਸ਼ਨ ਤੇ ਆ ਗਈ ਸੀ ਪਰ ਫਸਟ ਇਨਫੋਰਮੇਸ਼ਨ ਜਿਹੜੀ ਸੀ ਉਹ ਐਕਸੀਡੈਂਟਲ ਸੀਗੀ ਸੋ ਐਕਸੀਡੈਂਟ ਉਹ ਤਾਂ 23 ਨੂੰ 23 23 ਮਿੰਟ ਤੱਕ ਨਾ ਹੁਣ ਪੁਲਿਸ ਅਫੀਸਰ